A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵ੍ਰਿੰਦਾਵਨ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਸੋ ਇਸ ਵ੍ਰਿੰਦਾਵਨ ਦੀ ਧਰਤੀ ਤੇ ਜੋ ਵੈਸ਼ਨੂੰ ਦੇਵੀ ਧਾਮ ਬਣਿਆ ਹੋਇਆ ਹੈ, ਅਸੀਂ ਵੈਸ਼ਨੂੰ ਦੇਵੀ ਧਾਮ ਦੇ ਅੰਦਰ ਜਾ ਕੇ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਇਹ ਬਹੁਤ ਹੀ ਸੁੰਦਰ ਮੰਦਿਰ ਬਣਿਆ ਹੋਇਆ ਹੈ, ਜਿੱਥੇ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਇੱਥੇ ਜੋ ਸਥਾਪਨਾ ਕੀਤੀ ਗਈ ਹੈ, ਉਹਨਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਉਹਨਾਂ ਦੇ ਦਰਸ਼ਨ ਵੀ ਕਰਦੇ ਹਾਂ। ਤੇ ਆਓ ਚੱਲਦੇ ਹਾਂ ਮੰਦਿਰ ਦੇ ਅੰਦਰ। ਲਓ ਜੀ, ਤੁਹਾਨੂੰ ਕਰਾਉਂਦੇ ਆ ਦਰਸ਼ਨ ਵੈਸ਼ਨੂੰ ਦੇਵੀ ਜੋ ਮੰਦਿਰ ਹੈ, ਵੈਸ਼ਨੂੰ ਦੇਵੀ ਧਾਮ ਹੈ ਜੋ ਆਪਣਾ ਵ੍ਰਿੰਦਾਵਨ ਦੇ ਵਿੱਚ। ਸੋ ਵੈਸ਼ਨੂੰ ਦੇਵੀ ਧਾਮ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਬਹੁਤ ਹੀ ਅੱਛਾ ਜੋ ਮੰਦਿਰ ਬਣਿਆ ਹੋਇਆ ਹੈ ਵੈਸ਼ਨੂੰ ਦੇਵੀ ਦਾ। ਸੋ ਇਹ ਵੈਸ਼ਨੂੰ ਦੇਵੀ ਜੀ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਵ੍ਰਿੰਦਾਵਨ ਦੇ ਵਿੱਚ ਜੋ ਵੈਸ਼ਨੂੰ ਦੇਵੀ ਦਾ ਮੰਦਿਰ ਹੈ। ਤੇ ਆਓ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੋ ਇਹ ਦੇਖ ਸਕਦੇ ਹੋ ਤੁਸੀਂ ਜੋ ਬਹੁਤ ਹੀ ਵਧੀਆ ਵਧੀਆ ਤਸਵੀਰਾਂ ਜੋ ਬਣਾਈਆਂ ਹੋਈਆਂ ਨੇ, ਬਹੁਤ ਅੱਛੇ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸੋ ਬਾਲਾ ਅਤੇ ਮਰਦਾਨਾ ਜੋ ਉਹਨਾਂ ਦੇ ਨਾਲ ਨੇ, ਵੈਸ਼ਨੂੰ ਦੇਵੀ ਮੰਦਿਰ ਦੇ ਵਿੱਚ ਇਹਨਾਂ ਦੀ ਜੋ ਮਤਲਬ ਕਿ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰੂ ਨਾਨਕ ਦੇਵ ਜੀ ਦੇ ਵੀ ਕੀਤੇ ਆ। ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਇਹ ਵੱਖ-ਵੱਖ ਤਸਵੀਰਾਂ ਜੋ ਬਣਾਈਆਂ ਗਈਆਂ ਨੇ। ਸੋ ਜਿਵੇਂ ਕਿ ਇਹ ਸ਼੍ਰੀ ਹਨੂਮਾਨ ਜੀ ਲਕਸ਼ਮਣ ਜੀ ਦੇ ਲਈ ਬੂਟੀ ਲੈ ਕੇ ਆ ਰਹੇ ਆ ਤੇ ਹੋਰ ਵੀ ਬ੍ਰਹਮਾ ਜੀ, ਤੇ ਕਾਫੀ ਸੁੰਦਰ ਮੰਦਿਰ ਹੈ ਇਹ ਜੋ ਵੈਸ਼ਨੂੰ ਦੇਵੀ ਮੰਦਿਰ ਹੈ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ, ਵ੍ਰਿੰਦਾਵਨ ਦੇ ਵਿੱਚ ਇਹ ਮੰਦਿਰ ਹੈ। ਇਹ ਦੇਖ ਸਕਦੇ ਹੋ ਜੀ, ਸੋ ਜੋ ਰਥ ਕ੍ਰਿਸ਼ਨ ਜੀ ਚਲਾ ਰਹੇ ਨੇ। ਸੋ ਗੌਤਮ ਬੁੱਧ ਜੀ, ਇਹਨਾਂ ਦੀ ਵੀ ਤਸਵੀਰ ਅਤੇ ਤੁਸੀਂ ਦੇਖ ਸਕਦੇ ਹੋ ਰਾਧਾ ਕ੍ਰਿਸ਼ਨ ਜੋ, ਤੇ ਇਹ ਦੇਖ ਸਕਦੇ ਹੋ ਸ਼੍ਰੀ ਨਾਥ ਜੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਾ ਸਰੂਪ ਹੈ ਜੋ। ਇਹ ਅੱਗੇ ਤੁਹਾਨੂੰ ਨਾਲ ਦੀ ਨਾਲ ਇਹ ਦਿਖਾਉਂਦੇ ਆ ਤਸਵੀਰਾਂ ਅਸੀਂ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਮੰਦਿਰ ਬਣਾਇਆ ਗਿਆ ਹੈ ਜੋ ਭਗਵਾਨ ਸ਼ਿਵ, ਮਾਤਾ ਪਾਰਵਤੀ ਅਤੇ ਉਹਨਾਂ ਦੇ ਦੋਨੋਂ ਪੁੱਤਰ। ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ।
ਇਹ ਹੈ ਜੀ ਤਸਵੀਰ। ਸੋ ਮਾਤਾ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਵਧੀਆ ਜੀ ਮੰਦਰ, ਬਹੁਤ ਵਧੀਆ ਢੰਗ ਦੇ ਨਾਲ, ਬੜੀ ਸੁੰਦਰਤਾ ਦੇ ਨਾਲ ਬਣਾਇਆ ਗਿਆ ਹੈ। ਵੱਖ-ਵੱਖ ਤਸਵੀਰਾਂ ਲਗਾਈਆਂ ਗਈਆਂ ਨੇ ਤੇ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦੇ ਦਰਸ਼ਨ ਕਰਾਉਂਦੇ ਆ। ਤੇ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ ਅਤੇ ਸੀਤਾ ਜੀ, ਸੋ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਹੋਰ ਅੱਗੇ ਚੱਲਦੇ ਹਾਂ ਆਪਾਂ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਹੀ ਅੱਛਾ ਸੁੰਦਰ ਦ੍ਰਿਸ਼ ਦਿਖਾਇਆ ਗਿਆ ਹੈ। ਸੋ ਇਹ ਵੈਸ਼ਨੂੰ ਦੇਵੀ ਮੰਦਰ ਹੈ ਜੀ। ਤੁਸੀਂ ਦੇਖ ਸਕਦੇ ਹੋ ਜੋ ਲਾਇਬ੍ਰੇਰੀ ਬਣਾਈ ਹੋਈ ਹੈ ਵੈਸ਼ਨੂੰ ਦੇਵੀ ਮੰਦਰ ਦੇ ਵਿੱਚ। ਸੋ ਇਹਨਾਂ ਦੇ ਵੱਲੋਂ ਬਹੁਤ ਹੀ ਸੁੰਦਰ ਲਾਇਬ੍ਰੇਰੀ ਹੈ। ਮਾਤਾ ਜੀ ਦੀ ਦਰਸ਼ਨ ਤੁਸੀਂ ਕਰ ਸਕਦੇ ਹੋ ਮਾਤਾ ਜੀ ਦੇ। ਇਹ ਜੋ ਮਾਤਾ ਜੀ ਦੀ ਵੱਡੀ ਮੂਰਤੀ ਬਣਾਈ ਗਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰਨ ਦੇ ਲਈ। ਇਹ ਜੋ ਗੰਗਾ ਜੀ, ਸੋ ਗੰਗਾ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ, ਇਹ ਜੋ ਮਾਤਾ ਜੀ ਦੇ ਦਰਸ਼ਨ ਕਰ ਰਹੇ ਹੋ, 141 ਫੁੱਟ ਇਸ ਦੀ ਉਚਾਈ ਹੈ, 141 ਫੁੱਟ ਦੀ। ਉਹ ਸ਼ਰਧਾਲੂ ਆ ਰਹੇ ਨੇ ਦਰਸ਼ਨ ਕਰਨ ਦੇ ਲਈ। ਬਹੁਤ ਵਧੀਆ ਦ੍ਰਿਸ਼ ਤੁਸੀਂ ਦੇਖ ਰਹੇ ਹੋ ਤੇ ਬੜੀ ਵਧੀਆ ਸੁੰਦਰ ਜਗ੍ਹਾ, ਬੜੀ ਸਾਫ਼ ਸਫਾਈ ਨਜ਼ਰ ਆ ਰਹੀ ਹੈ। ਚਾਰੇ ਪਾਸੇ ਜਿੱਧਰ ਵੀ ਆਪਾਂ ਨਿਗਾਹ ਮਾਰੀਏ ਤਾਂ ਸਾਫ਼ ਸਫਾਈ ਬਹੁਤ ਜ਼ਿਆਦਾ ਹੈ। ਸੋ ਇਹ ਹੈ ਜੀ ਗੁਫਾ ਦਾ ਰਸਤਾ। ਸੋ ਤੁਹਾਨੂੰ ਗੁਫਾ ਦੀਆਂ ਤਸਵੀਰਾਂ ਦਿਖਾਉਂਦੇ ਆ। ਅੱਗੇ ਜੋ ਗੁਫਾ ਬਣੀ ਹੋਈ ਹੈ, ਅਸੀਂ ਹੁਣ ਗੁਫਾ ਦੇ ਵੱਲ ਨੂੰ ਜਾ ਰਹੇ ਹਾਂ। ਇਹ ਹੈ ਜੀ ਜੋ ਗੁਫਾ ਬਣੀ ਹੋਈ ਹੈ ਇੱਥੇ ਵੈਸ਼ਨੂੰ ਦੇਵੀ ਮੰਦਰ। ਸੋ ਪਹਾੜ ਵੀ ਬਣਾਏ ਹੋਏ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਗੁਫਾ ਦਾ ਰਸਤਾ, ਅਸੀਂ ਹੁਣ ਗੁਫਾ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਇਹ ਹੈ ਗੁਫਾ ਜੀ, ਤੇ ਅੰਦਰ ਚੱਲਦੇ ਹਾਂ ਆਪਾਂ। ਇਹ ਪੌੜੀਆਂ ਤੁਸੀਂ ਦੇਖ ਸਕਦੇ ਹੋ, ਜੋ ਗੁਫਾ ਹੈ ਬੜੇ ਵਧੀਆ ਬਣਾਈ ਗਈ ਹੈ। ਜੈ ਮਾਤਾ ਦੀ ਲਿਖਿਆ ਹੋਇਆ ਹੈ, ਜੈ ਮਾਤਾ ਦੀ, ਜੈ ਮਾਤਾ ਦੀ। ਤੇ ਇਹ ਗੁਫਾ ਦੇ ਅੰਦਰ ਵੜ ਗਏ ਹਾਂ ਅਸੀਂ, ਗੁਫਾ ਦੇ ਅੰਦਰ ਐਂਟਰ ਹੋ ਚੁੱਕੇ ਹਾਂ। ਤੇ ਤੁਸੀਂ ਇਹ ਦੇਖ ਸਕਦੇ ਹੋ, ਦੇਖੋ ਗੁਫਾ, ਇਸ ਗੁਫਾ ਦੇ ਅੰਦਰ ਵੀ ਜੋ ਤਸਵੀਰਾਂ ਲਗਾਈਆਂ ਗਈਆਂ ਨੇ। ਇਹ ਗਣੇਸ਼ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿੰਨੀ ਵਧੀਆ ਬਣਾਈ ਗਈ ਹੈ। ਤੇ ਅੱਗੇ ਵੀ ਚੱਲਦੇ ਹਾਂ ਆਪਾਂ, ਹੋਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਵਾਹ ਜੀ ਵਾਹ। ਸੋ ਇਹ ਹੈ ਜੀ ਸ਼ੇਰਾਂ ਵਾਲੀ ਮਾਤਾ ਦੀ, ਜੋ ਸ਼ੇਰਾਂ ਵਾਲੀ ਮਾਤਾ, ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਤੇ ਇਹ ਵੀ ਤੁਸੀਂ ਦਰਸ਼ਨ ਕਰ ਰਹੇ ਹੋ ਜੋ ਸ਼ੈਲ ਪੁੱਤਰੀ, ਇਹ ਸ਼ੈਲ ਪੁੱਤਰੀ ਮਾਤਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੈ ਜੀ ਬ੍ਰਹਮਾਚਾਰਨੀ, ਬ੍ਰਹਮਾਚਾਰਨੀ। ਸੋ ਤੁਸੀਂ ਇਹਨਾਂ ਦੇ ਵੀ ਦਰਸ਼ਨ ਕਰ ਰਹੇ ਹੋ ਜੋ ਗੁਫਾ ਦੇ ਅੰਦਰ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਚੰਦਰ ਘੰਟਾ, ਚੰਦਰ ਘੰਟਾ ਦੇਵੀ ਹੈ ਜੀ, ਇਹਨਾਂ ਦੇ ਵੀ ਦਰਸ਼ਨ ਤੁਹਾਨੂੰ ਕਰਵਾ ਰਹੇ ਆ। ਇਹ ਗੁਫਾ ਦੇ ਅੰਦਰ ਹੀ ਤੁਸੀਂ ਦੇਖ ਸਕਦੇ ਹੋ ਕੁਸ਼ਮੰਡਾ, ਕੁਸ਼ਮੰਡਾ ਜੋ ਦੇਵੀ ਹੈ, ਉਹਨਾਂ ਦੇ ਦਰਸ਼ਨ ਕਰ ਰਹੇ ਹੋ। ਤੇ ਅੱਗੇ ਵੀ ਆਪਾਂ ਚੱਲਦੇ ਹਾਂ ਤੇ ਹੋਰ ਗੁਫਾ ਤੋਂ ਹੁਣ ਥੋੜਾ ਜਿਹਾ ਆਪਾਂ ਬਾਹਰ ਵੱਲ ਨੂੰ ਨਿਕਲ ਰਹੇ ਹਾਂ ਤੇ ਅੱਗੇ ਇੱਕ ਗੁਫਾ ਹੋਰ ਆਵੇਗੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ। ਸੋ ਇਹ ਪੌੜੀਆਂ ਨੇ ਜੀ, ਆਪਾਂ ਇਹਨਾਂ ਪੌੜੀਆਂ ਦੇ ਉੱਤੋਂ ਚੜ੍ਹ ਕੇ ਹੁਣ ਬਾਹਰ ਵੱਲ ਨੂੰ ਜਾ ਰਹੇ ਹਾਂ ਤੇ ਇੱਕ ਗੁਫਾ ਹੋਰ ਹੈ ਅੱਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਹੁਣ ਗੁਫਾ ਤੋਂ ਬਾਹਰ ਜਾ ਕੇ ਫਿਰ ਇੱਕ ਗੁਫਾ ਆਵੇਗੀ, ਉਹਦੇ ਵੀ ਦਰਸ਼ਨ ਕਰਾਉਂਦੇ ਆ। ਲਓ ਜੀ, ਗੁਫਾ ਤੋਂ ਬਾਹਰ ਆਏ ਆ। ਇੱਥੇ ਹੁਣ ਇਹ ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਦੇਖ ਸਕਦੇ ਹੋ ਜੋ ਆਪਣਾ ਮਾਤਾ ਜੀ ਦਾ ਦਰਸ਼ਨ ਕਰ ਸਕਦੇ ਹੋ, ਜੋ 141 ਫੁੱਟ ਉਚਾਈ ਦੱਸੀ ਜਾ ਰਹੀ ਹੈ। ਇਹ ਪਹਾੜ ਬਣੇ ਹੋਏ ਹੈ, ਤੁਸੀਂ ਦੇਖੋ ਜੀ, ਬਿਲਕੁਲ ਇਹ ਪਹਾੜ ਪਹਾੜ ਦੇਖ ਰਹੇ ਹੋ।
ਬਹੁਤ ਵਧੀਆ ਦ੍ਰਿਸ਼ ਬਣਾਏ ਗਏ ਨੇ। ਲਓ ਜੀ, ਹੁਣ ਦੂਸਰੀ ਗੁਫਾ ਦੇ ਵਿੱਚ ਐਂਟਰ ਹੋਣ ਜਾ ਰਹੇ ਹਾਂ ਤੇ ਇੱਧਰ ਤੁਸੀਂ ਮਾਤਾ ਦੀ ਤਸਵੀਰ ਦੇਖ ਸਕਦੇ ਹੋ, 141 ਫੁੱਟ ਉੱਚੀ। ਤੇ ਆਓ ਆਪਾਂ ਹੁਣ ਅੰਦਰ ਚੱਲਦੇ ਹਾਂ, ਗੁਫਾ ਦੇ ਅੰਦਰ ਜਾ ਰਹੇ ਹਾਂ। ਤੁਹਾਨੂੰ ਅੱਗੇ ਵੀ ਇਹ ਤਸਵੀਰਾਂ ਦਿਖਾਉਂਦੇ ਹਾਂ। ਇਹ ਦੋ ਗੁਫਾ ਬਣੀਆਂ ਹੋਈਆਂ ਨੇ ਇੱਥੇ। ਹੁਣ ਆਪਾਂ ਦੂਸਰੀ ਗੁਫਾ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਤੇ ਲਓ ਜੀ, ਹੁਣ ਦੂਸਰੀ ਗੁਫਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਕੰਦ ਮਾਤਾ। ਸੋ ਇਹ ਸਕੰਦ ਮਾਤਾ ਦੀ ਤਸਵੀਰ, ਤੁਸੀਂ ਸਕੰਦ ਮਾਤਾ ਦੇ ਦਰਸ਼ਨ ਕੀਤੇ ਨੇ ਤੇ ਅੱਗੇ ਕਾਤਿਆਨੀ ਮਾਤਾ ਦੇ ਦਰਸ਼ਨ ਕਰ ਰਹੇ ਹੋ। ਅੱਗੇ ਵੀ ਦੇਖਦੇ ਹਾਂ ਹੁਣ ਆਪਾਂ ਕਾਲ ਰਾਤਰੀ। ਸੋ ਇਹ ਕਾਲ ਰਾਤਰੀ ਮਾਤਾ ਦੇ ਦਰਸ਼ਨ ਕਰ ਰਹੇ ਹਾਂ ਆਪਾਂ। ਇਹ ਮਹਾਗੌਰੀ ਮਾਤਾ ਜੀ, ਮਹਾਗੌਰੀ ਮਾਤਾ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਤੋ ਇਸ ਗੁਫਾ ਦੇ ਅੰਦਰ ਦੇਖੋ ਕਿੰਨੀਆਂ ਜੋ ਦੇਵੀਆਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਇਹ ਜੀ ਸਿੱਧਰਾਤਰੀ, ਸਿੱਧਰਾਤਰੀ ਮਾਤਾ ਦੇ ਦਰਸ਼ਨ ਹੋ ਰਹੇ ਨੇ। ਸ਼੍ਰੀ ਵੈਭਵ ਜੀ, ਤੋ ਸ਼੍ਰੀ ਵੈਭਵ ਜੀ ਦੇ ਦਰਸ਼ਨ ਕਰ ਰਹੇ ਹਾਂ। ਦੇਖੋ ਲਾਈਵ ਤਸਵੀਰਾਂ ਕਿੰਨੀਆਂ ਸੋਹਣੀਆਂ ਬਣਾਈਆਂ ਗਈਆਂ ਨੇ। ਤੇ ਆਓ ਹੁਣ ਆਪਾਂ ਗੁਫਾ ਤੋਂ ਫੇਰ ਅੱਗੇ ਚੱਲਦੇ ਹਾਂ ਬਾਹਰ ਵੱਲ ਨੂੰ। ਜੈ ਮਾਤਾ ਦੀ।